ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਦਿਨ ਦੀ ਸ਼ੁਰੂਆਤ ਹੋ ਗਈ ਹੈ। ਪੱਗ ਪੁੱਗ ਸਾਫਾ ਬੰਨ੍ਹ ਕੇ ਬਾਪੂ ਨੇ ਚੱਲੇ ਬੈਂਕ। ਮੰਮਾ ਤਿਆਰੀ ਕਰਦੇ ਪਏ ਨੇ। ਉਹ ਸਾਡਾ ਡੌਗੀ ਦੇਖੋ ਤੁਸੀਂ ਗਾਇਸ, ਆਓ ਬਹਿ ਗਿਆ, ਚੈੱਕ ਕਰੋ। ਪਾਪਾ ਵੀ ਧੁੱਪ ਸੇਕ ਰਹੇ ਨੇ। ਧੁੱਪ ਨਿਕਲੀ ਵਧੀਆ। ਬਾਪੂ ਨਾਲ ਚੱਲਦੇ ਆਪਾਂ ਐਕਟਿਵਾ ਤੇ ਲੈ ਕੇ। ਖੋਲੋ ਗੇਟ। ਇਸ ਗੁਰਦੁਆਰੇ ਆਏ ਸੀ, ਪ੍ਰਸ਼ਾਦਾ ਛਕਦੇ ਪਏ। ਹਾਂ, ਮੱਥਾ ਮੁੱਥਾ ਟੇਕ ਕੇ ਸੇਵਾ ਵੀ ਕਰ ਲਈ। ਤਾਂ ਹੁਣ ਪ੍ਰਸ਼ਾਦਾ ਛਕ ਚੱਪਲਾਂ 'ਚ, ਇੱਕ ਪੈਂਟ ਨਾਲ ਚੱਪਲਾਂ ਪਾਈ ਫਿਰਦਾ, ਲੋਅਰ ਨਾਲ ਚੱਪਲਾਂ ਪਾਈ ਫਿਰਦਾ। ਚੈੱਕ ਕਰੋ ਜੀ, ਆਪਾਂ ਪਹੁੰਚ ਗਏ ਸਟੂਡੀਓ। ਓ ਸਟੂਡੀਓ,
ਉਹ ਬਾਪੂ ਦਿਆਲ ਸਿੰਘ ਸੰਧੂ।
ਸਟੂਡੀਓ ਪਹੁੰਚ ਗਏ ਜਿਹੜਾ ਦੀਦੀ ਦੀ ਮੈਰਿਜ ਦੇ ਵਾਲੇ।
ਨਵੇਂ ਨਵੇਂ ਗੇਟ 'ਚ ਆਏ ਨੇ।
ਹਾਂ।
ਤੂੰ 500 ਖਾਏਗਾ ਇਸ ਤੋਂ ਵੱਧ ਨਹੀਂ।
ਕੌਣ ਹੈ?
ਗਾਣੇ ਗਾਉਂਦਾ।
ਬਿਲਕੁਲ ਬਿੱਲਾ।
ਨਹੀਂ ਓਏ, ਗੋਰੇ ਗਰੇਵਾਲ।
ਹਾਂ।
ਪਤਾ ਨਹੀਂ ਕੀ ਕਰੀ ਜਾਂਦੇ ਨੇ। ਸਟੂਡੀਓ ਆਏ ਸੀ, ਦੀਦੀ ਦਾ ਹਲੇ ਰਹਿੰਦਾ ਸੀ ਵਿਆਹ ਦਾ, ਐਲਬੰਬ ਤੇ ਮੂਵੀ ਬਣਾਉਣ ਵਾਲੀ, ਤਾਂ ਉਹ ਬਣੀ ਹੈ। ਐਲਬੰਬ ਲੈ ਕੇ ਚੱਲੇ ਆ, ਮੂਵੀ ਦਾ ਹਲੇ ਦੇਖਦੇ ਆ ਕੀ ਬਣਦਾ। ਚੈੱਕ ਕਰੋ ਤੁਸੀਂ ਲਾਲੀ। ਚੈੱਕ ਕਰੋ। ਟੈਂ ਟੈਂ ਫੋਟੋ ਲਾਈ।
ਫੋਟੋ ਆ ਵੇਖ।
Good morning. ਇੱਧਰ ਵੀ ਵਿਖਾ। ਹਾਂ। ਲਓ ਜੀ, ਲਓ ਜੀ। ਉਹ ਆ ਗਿਆ, ਉਹ ਆ ਗਿਆ। ਚੈੱਕ ਕਰੋ ਬਾਈ। ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ।
ਤੇਰੀ ਤਾਂ ਵੀਰ ਫੋਟੋ ਹੈਗੀ ਨਹੀਂ।
ਉਹ ਵੇਖਣਾ ਮੈਂ, ਉਹ ਗੱਲ।
ਲੁਕੋ ਕੇ ਖਿਲਾ ਰਿਹਾ।
ਕੰਮ ਕਾਰ ਹੀ ਬੜਾ ਸੀ ਬਈ। ਫੋਕਸ ਮਾਰ ਮਾੜਾ ਜਿਹਾ। ਕਾਲੇ ਘੋੜੇ ਤੇ। ਆਹ ਆਪਣੀ ਆ ਗਈ, ਚੱਲ।
ਅਥਰਾ ਘੋੜਾ ਖੜਾ ਈ।
ਅਥਰਾ ਘੋੜਾ।
ਇੱਥੇ ਹੈ ਨਹੀਂ ਅਥਰਾ। ਮਾਮਾ ਵੇ। ਹੈ ਕੋਈ ਬੋਲੀ ਤਗੜਾ ਸਾਡੇ। ਚੱਲ ਹੁਣ ਜਿਹੜੀ ਬਣ ਗਈ ਉਹ ਤਾਂ ਵਧੀਆ ਹੀ ਹੈ।
ਓਕੇ ਹੀ ਹੈ ਕੰਮ, ਓਕੇ ਆ।
ਓਕੇ ਆ।
ਯੈਸ।
ਘੋੜਾ ਇੱਥੇ ਵੀ ਹੈ ਨਹੀਂ। ਘੋੜਾ ਇੱਥੇ।
ਚੱਲ। ਹਾਂ। ਹਾਂ। ਆ ਗਿਆ।
ਉਹ ਦੀਦੀ ਦੇ ਵਿਆਹ ਵਾਲੀ ਮੂਵੀ ਉਹ ਲੈਂਦੀ ਸੀ ਐਲਬੰਬ, ਉਹ ਲੈ ਕੇ ਆਇਆ।
ਨਾਲੇ ਸੂਟ ਲਿਆਉਣਾ।
ਸੂਟ ਵੀ ਲੈ ਆਂਦਾ।
ਕਿਹੋ ਜਿਹਾ?
ਲਿਆ ਸੂਟ ਚੱਕ ਕੇ। ਸੂਟ ਤੇ ਚਿੱਟਾ ਹੀ ਸੀ, ਕੁੜਤਾ ਪਜਾਮਾ।
ਤਿੰਨੇ ਗਿਆ ਅੱਜ ਮੰਡੀ?
ਹਾਂ, ਇਹ ਤਾਂ ਪਹਿਲਾਂ ਹੀ ਮੰਡੀ ਸੀ ਸ਼ੀਪੂ।
ਅੱਛਾ।
ਹਾਂ।
ਅੱਛਾ, ਠੀਕ ਹੈ, ਠੀਕ ਹੈ।
ਬਾ ਵੇਖ ਲਿਆ। ਦੇਬੂ। ਦੇਬੂ ਦੇ ਨਾਲ ਮੇਚਾ ਕਿਤੇ ਪਾਪਾ ਦਾ ਤਾਂ ਨਹੀਂ ਸੀ ਆਉਂਦਾ? ਨਾਮ ਤਾਂ ਪਾਪਾ ਦਾ ਲਿਖਿਆ। ਖੋਲ੍ਹੀਂ ਮਾੜਾ ਜਿਹਾ, ਚੈੱਕ ਕਰ ਲਈਏ ਗਾਇਸ। ਲਓ ਗਾਇਸ, ਹੁਣ ਆਪਾਂ ਤੁਹਾਨੂੰ ਵਿਖਾਉਣਾ, ਵੇਖੋ ਮਿੱਟੀ ਸਟਾਈ ਸੀ, ਕਿਉਂਕਿ ਇੱਥੋਂ ਗੇਟ ਸੀ ਥੋੜ੍ਹਾ ਜਿਹਾ ਨੀਵਾਂ, ਇੱਥੋਂ ਉਹ ਬਣਾਇਆ ਸੀ ਉਦੋਂ ਸੀ ਉੱਚਾ, ਤੇ ਮਿੱਟੀ ਸਟਾਈ ਉਹ ਕਰਨੀ ਆਪਾਂ ਹੁਣ ਅੰਦਰ। ਪਾਪਾ ਨੇ ਕੰਮ ਪੈ ਗਿਆ।
ਘਰੇ ਆਉਣਾ।
ਆਉਣਾ ਰੋਟੀ, ਕੋਈ ਗੱਲ ਨਹੀਂ।
ਓ ਇੱਕ ਬੇਲੀ ਹੋਰ ਆ ਗਿਆ ਸਾਡਾ।
ਬੰਦੇ ਵਾਧੂ।
ਆ ਆ ਆ ਲੱਕੀ। ਇਹ ਆ ਅੱਛਾ, ਕੰਮ ਸ਼ੁਰੂ ਕਰਤਾ ਹੈ। ਵੇਖੀਂ ਓਏ, ਨਾ ਲੀੜੇ ਨਹੀਂ ਖਰਾਬ ਕਰਨੇ। ਹੈਂ? ਅੱਛਾ, ਇੱਕ ਬੰਦੇ ਨੂੰ ਹੋਰ ਚਾਰਾ ਪਾਇਆ, ਗੋਰਾ ਵੀ ਆਉਂਦਾ ਹੈ। ਤੇ ਕਹੀਆਂ ਕੁਹੀਆਂ ਕਰੀਏ ਇਕੱਠੀਆਂ ਤੇ ਮਿੱਟੀ ਮਿੱਟੀ ਸੱਟੀਏ ਦਵਾ ਦਵ, ਫਿਰ ਆਪਾਂ ਗੇਮ ਵੀ ਖੇਡਣੀ।
ਵਾਧੂ ਕਰਨੀਆਂ, ਇੱਕ ਹੈਗਾ, ਤੁਸੀਂ ਦੋਵੇਂ ਲੱਗੇ ਜੇ ਅਸੀਂ।
ਸਾਹ ਨਾਲ, ਵਾਰੀ ਵਾਰੀ ਸਿਰ ਨਾਲ, ਵਾਰੀ ਵਾਰੀ ਨਾਲ।
ਹੌਸਲਾ ਦਿੰਦੇ।
ਲਓ ਗਾਇਸ, ਕੱਲ੍ਹ ਦਾ ਮੈਂ ਆਇਆ, ਅੱਜ 12 ਵੱਜ ਗਏ ਨੇ ਤੇ ਗੋਰਾ ਜੀ ਦਰਸ਼ਨ ਦਿੰਦੇ ਹੋਏ। ਪੇਪਰ ਚੱਲੀ ਜਾਂਦੇ ਨੇ ਵੀਰੇ, ਕਹਿੰਦਾ ਪੇਪਰ ਚੱਲੀ ਜਾਂਦੇ ਨੇ, ਪੜ੍ਹਾਈ ਜ਼ਰੂਰੀ ਹੈ। ਕੋਈ ਗੱਲ ਨਹੀਂ, ਫਿਰ ਕੀ ਹੋਇਆ।
ਨਹੀਂ ਭਰਾਵਾ।
ਮਿੱਟੀ ਸੱਟਣ ਲੱਗੇ ਸੀ ਤੇ ਗੋਰਾ ਆ ਗਿਆ, ਫਰਿਸ਼ਤਾ ਬਣ ਕੇ ਆਇਆ ਹੈ, ਕਿਉਂਕਿ ਹੁਣ ਅਸੀਂ ਲੈਣ ਚੱਲੇ ਟਰੈਕਟਰ ਪਿੱਛੇ ਪਾਉਣੇ ਕਿਰਾਇਆ, ਮਿੰਟ ਚ ਅੰਦਰ ਕਰਕੇ ਫਿਰ ਅਸੀਂ ਗੇਮ ਖੇਡਾਂਗੇ, ਹਨਾ ਜੀ? ਖੇਡਾਂਗੇ?
ਖੇਡਣਾ ਏ।
ਤੇ ਟੋਪੀ ਕਿਉਂ ਪਾਈ?
ਟੋਪੀ ਵੈਸੇ ਹੀ ਸਿੱਧਾ ਉੱਠਿਆ ਨੂੰ ਆ ਗਿਆ, ਤੇਰਾ ਫੋਨ ਆਇਆ। ਹਾਂ। ਸਵੇਰ ਦਾ ਰਜਾਈ ਚ ਪਿਆ।
ਲੋ ਗਾਇਸ, ਕਿਰਾਇਆ ਪਾਇਆ ਸੀ, ਟਾਇਰ ਚ ਹਵਾ ਘੱਟ ਏ। ਮੈਂ ਕਿਹਾ ਟਾਇਰ ਚ ਹਵਾ ਭਰਾ ਲਈ ਤਾਂ ਪੈਂਚਰ ਹੀ ਨਾ ਹੋਵੇ, ਹੁਣ ਕਿਰਾਇਆ ਲਾਹ ਕੇ ਦੂਜੇ ਟਰੈਕਟਰ ਵਿੱਚ ਪਾਉਣੇ ਆ।
ਚੱਲ।
ਗਾਇਸ, ਬਾਹਰ ਕੱਢ ਦੇ ਮਸਟੈਂਗ, ਫੋਰਡ ਮਸਟੈਂਗ। ਇਹ ਮਾਰਦਾ ਝਟਕੇ। ਹੁਣੇ 5 ਮਿੰਟਾਂ 'ਚ ਨਿਬੇੜ ਦੇਣਾ ਕੰਮ ਨਾ। 2 ਮਿੰਟ। ਡਰਾਈਵਰੀ ਚੈੱਕ ਕਰਾਵਾਂਗਾ ਤੈਨੂੰ।
ਇਹ ਚਾਚਾ ਆਂਦਾ ਹੁੰਦਾ ਹੈ।
ਹਾਂ।
ਕੋਈ ਕੰਮ ਨਾ।
ਹਾਂ, 2 ਮਿੰਟ।
ਕੰਮ ਕਰਦੇ ਨਾ ਹੋਵੇ।
ਹਾਂ, 2 ਮਿੰਟ। ਚਲੋ ਬਾਈ, ਆ ਕਹੀ ਲੈ ਕੇ ਸਵਾਗਤ ਕਰਦੇ। ਵਧੀਆ ਜੀ। ਕੀ ਹਾਲ ਚਾਲ ਨੇ ਜੀ? ਸਤਿ ਸ੍ਰੀ ਅਕਾਲ ਜੀ। ਵਧੀਆ ਜੀ। ਗਏ ਨਹੀਂ ਹਲੇ ਸ਼ਹਿਰ?
ਸ਼ਹਿਰ ਹੋ ਗਿਆ।
ਧੱਕਾ ਲਾ ਕੇ ਮੋਟਰਸਾਈਕਲ ਲੈ ਆਏ ਨੇ।
ਗੱਡੀ ਨੂੰ।
ਓਏ, ਮੋਟਰਸਾਈਕਲ ਲੱਤ ਲਾਤੀ ਵੇਖੀ ਨਾ ਤੂੰ, ਗੱਡੀ ਤੇ ਨਹੀਂ ਵੇਖੀ।
5 ਮਿੰਟ ਪਹਿਲਾਂ ਆ ਜਾ, ਵਲੌਗ ਪਹਿਲਾਂ।
ਤੈਨੂੰ ਵਿਖਾਉਣੀ ਸੀ, ਲੱਤ ਲੱਗੀ ਮੋਟਰਸਾਈਕਲ।
ਓਏ, ਅਸੀਂ ਪਤਾ ਕਰਕੇ ਆਏ, ਤਾਰਾਂ ਮਿਲੀਆਂ ਹੀ ਨਹੀਂ ਉੱਥੋਂ। ਇਹਦੀ ਗੱਲ ਕਰਾਈ, ਪੁੱਛ ਲੈ, ਮਿਸਤਰੀ ਦੀ ਗੱਲ ਕਰਾਈ ਵੀਰੇ। ਹੁਣ ਆ ਮਿੱਟੀ ਕਰਨੀ ਅੰਦਰ। ਆਇਆ। ਮੈਂ ਪਰਲੇ ਬੰਨੇ ਆਇਆ।
ਤੂੰ ਗੱਡੀ ਸਹੀ ਕਰਾ ਕੇ ਲਿਆਓ।
ਹਟ ਜਾ। ਜਾਣ ਦੇ, ਜਾਣ ਦੇ। ਆਵਾਜ਼ ਸੁਣੋ ਗਾਇਸ, ਆਵਾਜ਼।
ਹੁਣ ਆਵਾਜ਼ ਕਿਉਂ ਜ਼ਿਆਦਾ ਕਰਨ ਲੱਗ ਪਿਆ? ਤੁਹਾਡਾ ਲਵਾ ਤੱਕ
<laughs>
ਆ ਵੇ ਤੇ ਖੁੱਬਦੀ ਨਹੀਂ।
ਉਹ ਨਾ ਏ, ਅੱਗੇ ਇੱਕ ਘਰੇ ਠੱਲ ਕੇ ਆਇਆ, ਉਹ ਪੈਂਚਰ ਹੋਇਆ ਖੜਾ ਸੀ। ਚਲੋ ਗਾਇਸ, ਕਰੀਏ ਸਾਰਾ ਸੱਸੇ ਸੀ ਕੰਮ। ਬੂਹੇ ਚ ਕਰਨੀ ਸਾਰੀ ਫਿਰ। ਲਿਆ ਫਿਰ।
ਕਹਿੰਦਾ ਸ਼ਹਿਰ ਚੱਲੀਏ।
ਹੈਂ?
ਨੇੜੇ ਲਿਆ ਮੈਂ ਲਾ।
ਗੱਡੀ ਲੈ ਗਿਆ, ਕਹਿੰਦਾ ਸ਼ਹਿਰ ਚੱਲੀਏ, ਉੱਥੇ ਜਾ ਕੇ ਬੰਦ ਕਰਾਤੀ।
ਹਾਂ।
ਪਟਾਕੇ ਮਾਰਨ ਲੱਗ ਪਈ, ਬਜੇ ਮੋਟਰਸਾਈਕਲ ਨਾਲ ਧੱਕਾ ਲੱਗ ਲਿਆ।
ਭਰਾਵਾ ਇੱਕ
ਨਾਲੇ ਆਂਦੇ ਖੇਤ ਸੀ ਤੁਸੀਂ।
ਖੇਤਰੋਂ ਹੀ ਲੈ ਧੱਕਾ ਲਾ ਕੇ ਮੋਟਰਸਾਈਕਲ ਨਾਲ।
ਉਹ ਇੱਕ ਦਿਨ ਉਦੋਂ ਵੀ ਪਟਾਕੇ ਪੈ ਜਾਂਦੇ ਨਾ ਜਦੋਂ ਗੁਰਦੁਆਰੇ ਲੈ ਕੇ ਗਏ।
ਆਹੋ।
ਭਰਾਵਾ, ਗੱਡੀ ਖਰਾਬ।
ਹੁਣ ਲਈ ਜਿਆਦੀ ਇਹਨਾਂ ਨੇ ਮਹਿੰਗੀ ਤੇ ਫਿਰ ਪਟਾਕੇ ਹੀ ਮਾਰਦੀ।
ਗੁਰਦੁਆਰੇ ਲੈ ਗਿਆ ਜਾਣ ਕੇ, ਸ਼ੋਅ ਆਫ ਕਰਦਾ ਸੀ।
ਮੈਂ ਥੋੜੀ ਗਿਆ।
ਤੂੰ ਹੀ ਲਗਾਇਆ।
ਉਹ ਭਰਾਵਾ, ਇਹ ਆਪਦੀ ਉਹਨੂੰ ਉਹ ਆਪਦੀ ਭਾਣਜੀ ਨੂੰ ਛੱਡਣ ਗਿਆ ਸੀ।
ਤੂੰ ਤੇ ਬੋਵੀ ਨਹੀਂ ਸੀ। ਜਾਣਾ ਸੀ ਇਹਨੇ।
ਉਹ ਛੱਡ ਕੇ ਇੱਥੇ ਗਿਆ ਸੀ ਤੇ ਬੰਦ ਹੋ ਗਈ।
ਇਹਦੀ ਭਾਣਜੀ ਉਹ ਕੀ ਰਹਿਮਤ, ਉਹਨੂੰ ਭਰਾਵਾ ਇੱਥੇ ਚੜਾਉਣ ਗਿਆ।
ਇਹ ਬੰਦ ਹੋ ਗਈ। ਤੇ ਇਹ ਕਹਿੰਦਾ ਸਹੀ ਕਰਾ ਕੇ ਲਿਆਉਣੀ। ਮੈਂ ਚੱਕ ਕੇ ਗੁਰਦੁਆਰੇ ਲਾਤੀ।
ਇਹਨੇ ਭਰਾਵਾ ਗੁਰਦੁਆਰੇ ਖਿਲਾਰਤੀ। ਹਾਂ। ਇਹ ਸਟਾਰਟ ਕਰਨ ਮਾਰੇ, ਕਹਿੰਦੇ ਪਟਾਕਾ ਫੜਾ। ਬਾਅਦ ਚ ਬੇਸ਼ਰਮ ਹੋ ਕੇ ਚਲਾਉਣ ਦਾ।
ਆ ਗਏ ਜੀ, ਹੁਣ ਵੇਖਿਓ, ਇਹ ਕਹਿਣਗੇ ਅਸੀਂ ਤਾਂ ਆਰਾਮ ਨਾਲ ਆਏ ਆ।
ਡਾਊਨ ਵੀ ਆ ਗਿਆ ਅਗਲਾ, ਕਾਂ ਡਾਊਨ। ਇਹਨੂੰ ਮੋਟਰਸਾਈਕਲ ਦੇ ਦਿੰਦਾ, ਜੁੱਟ ਕੇ ਵੱਜਾ ਫੇਰ। ਕਿਲੋਮੀਟਰ ਪਿੱਛੇ ਹੀ ਰਹਿ ਜਾਣਾ, ਮੋਟਰਸਾਈਕਲ ਗਾਂਹ ਟੱਪ ਜਾਣਾ।
ਹੁਣ ਐ ਤਾਂ ਕਹਿ ਨਾ ਦੇ ਜੇ ਵੀ ਅਸੀਂ ਤਾਂ ਆਰਾਮ ਨਾਲ ਹੀ ਆਏ ਆ।
ਹੁਣ ਤੈਨੂੰ ਲੱਗਦਾ ਜਾ ਕੇ ਲੈ। ਤੈਨੂੰ ਲੱਗਦਾ ਅਸੀਂ ਜਾ ਸਕਦੇ ਹਾਂ?
ਠੀਕ। ਚੋਟੀ ਦਾ ਡਰਾਈਵਰ ਆ। ਇਹ ਗੇਅਰ, ਇਹ ਪਹਿਲਾਂ ਗਾਂਹ ਨੂੰ ਪੈਣਾ ਕਿ ਪਿਛਾਂਹ ਨੂੰ?
ਰੇਸ ਪਿੱਛੇ ਆਂਦਾ ਬਾਈ। ਤੋਰ ਲਿਆ, ਤੋਰ ਲਿਆ। ਤੂੰ ਮੈਨੂੰ ਲੱਗਦਾ ਇੱਥੇ ਖਿਲਾਰ ਲੈਣਾ।
ਅੱਗੇ ਵੇਖ ਲਈ ਵੀਰ। ਅੱਛਾ, ਹਾਲੇ ਤਾਂ ਚੜਾਇਆ।
ਲਓ ਜੀ, ਡਰਾਈਵਰ ਸਾਹਿਬ ਪਹੁੰਚ ਗਏ ਨੇ ਅੱਕ ਉੱਕ ਕੇ, ਕਹਿੰਦੇ ਓਡਾ ਹੀ ਬੂਹਾ, ਓਡਾ ਹੀ ਕਿਰਾਇਆ ਹੈ।
ਟ੍ਰੇਨ ਮੋੜ ਭੱਜ ਜਾਣ।
ਹੁਣ ਚੋਟੀ ਦਾ ਡਰਾਈਵਰ ਚੜ੍ਹਿਆ ਉੱਤੇ। ਗਾਇਜ਼, ਮੁੰਡਾ ਕਰੀ ਜਾਂਦਾ ਕੰਮ ਸਹੀ ਐ, ਦੇਖੋ ਕਰਤਾ ਕਾਫੀ ਜ਼ਿਆਦਾ। ਕੋਈ ਨਹੀਂ ਯਾਰ, ਕਦੋਂ ਦਾ ਕੋਈ ਨਹੀਂ, ਨਵੀਂ ਲਾ ਲਾਂਗੇ। ਹਾਂ ਬਈ। ਨਹੀਂ, ਤੁਸੀਂ ਕੀ ਚੱਕਰ ਕੀ ਟੋਪੀਆਂ ਜਿਹੀਆਂ ਪਾਈ ਫਿਰਦੇ? ਆ ਵੀ, ਆ ਵੀ। ਹਾਂ। ਆਹ ਟੋਪੀ। ਜਾਦੂ।
ਤੂੰ ਆਦਾ ਉਹ ਤਾਂ ਲਿਆ।
ਹਾਰਪਿਕ ਕਲੀਨਰ। ਨੀਲਾ ਲਾਲ। ਨੀਲਾ टॉयलेट के लिए, लाल बाथरूम के लिए, ਕਾਲਾ ਹਿੱਟ। ਮੱਛਰ। ਹਾਂ, ਇੱਕ ਚੋਬਰ। ਛਤਰੀ ਕਟਿੰਗ ਕਰਾਈ, ਛਤਰੀ ਕਟਿੰਗ।
ਇਹ ਟੱਟੀ ਬੁਰਸ਼ੀ।
ਓਏ। ਹਾਂ, ਇਹਦੇ
ਇਹਦਾ ਨਾਂ ਕਿਉਂ ਨਹੀਂ ਲਿਆ? ਇਹਨੇ ਵੀ ਦੋ ਕਿਰਾਏ ਖਿੱਚੇ ਸੀ।
ਬਈ ਵਲੌਗ 'ਚ ਹੀ ਹੈਗਾ, ਉਹ ਤਾਂ ਦਿਖ ਜਾਏਗਾ ਕਿਵੇਂ ਖਿੱਚੇ ਸੀ।
ਫੁੱਲ ਭਰ ਕੇ ਖਿੱਚੇ ਵੀ।
ਹਾਂ, ਵੇਖ ਗਏ ਵਲੌਗ 'ਚ ਯਾਰ, ਫਿਰ ਕੀ ਹੋ ਗਿਆ? ਆਹ ਮੁੰਡੇ ਨੇ ਬਈ ਖਿੱਚੇ ਦੋ ਪਹਿਲੇ, ਕੰਮ ਇਹਨੇ ਨਿਬੇੜਿਆ, ਇਹ ਤਾਂ ਬਸ ਸਫਾਈ ਵਾਸਤੇ ਆ, ਸਾਰਾ ਮੇਨ ਕੰਮ ਇਹਨੇ ਨਿਬੇੜਿਆ।
ਪੱਧਰਲੀ ਬਾਹਰਲੀ।
ਕਹਿੰਦਾ ਸਾਰਾ ਇੱਕੇ ਵਾਰੀ ਚ ਇਕੱਠੀ ਕਰਕੇ ਲੈ ਜਾਵਾਂਗਾ। ਕਹੀਆਂ ਨਾਲ ਕਰ ਲਈਏ।
ਤੇ ਚੱਕਦਾ ਕਿਹੜਾ? ਲਿਫਟ ਵੀ ਨਹੀਂ ਚੱਕਦਾ ਹੋਇਆ।
ਉੱਚਾ ਵੇਖ ਕਿੰਨਾ ਹੋ ਗਿਆ।
ਹੁਣ ਫਿਰ
ਆ ਇੱਧਰਲਾ ਲੀਵਰ ਚੱਕ।
ਹੁਣ ਦੂਜਾ ਲੈ ਆਈਏ ਹਵਾ ਭਰਾ ਕੇ। ਹੈਂ?
ਹੁਣ ਲਿਫਟ ਵੀ ਨਹੀਂ ਚੱਕਦਾ ਤੇ ਡਰਾਈਵਰ ਵੇਖ ਲਓ।
ਆ ਖੜਿਆ।
ਸ਼ੀਸ਼ਾ ਲੱਗ ਚੱਲਿਆ।
ਕਹਿੰਦਾ ਤੁਸੀਂ ਚਾਹ ਨਹੀਂ ਪਿਆਈ।
ਇਹ ਤਾਂ ਸਾਡੇ ਤੇ ਬੈਠਾ ਮਾਣ ਨਹੀਂ ਹੁੰਦਾ, ਇਹਨੂੰ ਟਰੈਕਟਰ ਤੇ ਕਿਵੇਂ ਮਾਰਦਾ?
ਕਹਿੰਦਾ ਤੁਸੀਂ ਚਾਹ ਨਹੀਂ ਪਿਆਈ, ਮੈਂ ਕੰਮ ਰੋਕ ਦੇਣਾ। ਹੁਣ ਫਿਰ
ਦਿਹਾੜੀ ਤੇ ਤਾਂ ਅਸੀਂ ਲਿਚ ਕੜਿੱਚੀਆਂ ਕਰਦੇ ਆਂ, ਠੇਕੇ ਤੇ ਹੁੰਦਾ ਤੇ ਕਈਆਂ ਦਾ ਕਰ ਦੇਣਾ ਸੀ।
ਹੁਣ ਇੱਕ ਹੋਰ ਲਿਆਉਣਾ ਪੈਣਾ।
ਕਾਹਨੂੰ?
ਲੋ ਗਾਇਜ਼, ਹੋ ਗਿਆ ਕੰਮ ਓਕੇ ਰਿਪੋਰਟ। ਡਨ ਹੋ ਗਿਆ, ਸਾਰਾ ਅੰਦਰ ਹੋ ਗਿਆ। ਦੇਖੋ ਤੁਸੀਂ, ਮੁੰਡੇ ਨੇ ਕਰ ਵਿਖਾਇਆ। ਥੋੜ੍ਹੀ ਬਹੁਤੀ ਰਹਿ ਗਈ ਹੈ ਤਾਂ ਹੁਣ ਕਹੀ ਨਾਲ ਹੋਏਗੀ। ਪਾਪਾ ਗਏ ਇੱਥੇ ਤਾਸ਼ ਖੇਡਦੇ ਗਾਇਜ਼, ਪੱਤੀ ਕਹਤੇ ਜਿਸੇ ਤਾਸ਼, ਉਹ ਵਾਲੀ। ਉਧਰ ਲੱਗ ਜਾਣੀ ਯਾਰ ਕੀ ਨਾਲ, ਸਾਰੇ ਕੀਤੇ ਕਰਾਏ ਦਾ ਮੁੱਲ ਪੈ ਜਾਣਾ ਈ। ਉਦੋਂ ਹੀ ਅੜ ਜਾਂਦਾ, ਨਹੀਂ ਤਾਂ ਵਧੀਆ ਲਾਤਾ ਮੁੰਡੇ ਨੇ ਕਿਰਾਇਆ ਐਨ ਓਕੇ ਰਿਪੋਰਟ ਕਰਕੇ। ਹੁਣ ਆਪਾਂ ਚੱਲਦੇ ਆਂ, ਕਿਰਾਇਆ ਠੱਲਦੇ ਆਂ ਤੇ ਘੁੰਮਦੇ ਫਿਰਦੇ ਆਂ, ਹੋਰ ਕੀ ਕਰਨਾ। ਲਿਆ। ਉਹ ਆ ਗਿਆ ਬਾਹਰ, ਹੁਣ ਤਾਂ ਸਾਰਾ ਹੀ ਆ ਗਿਆ ਸੀ। ਆਉਣ ਦੇ, ਆਉਣ ਦੇ, ਹੁਣ ਇੰਨਾ ਕੁ ਤਾਂ ਮਿਲਦੇ ਹੁਣ। ਹਾਂ, ਸਾਰਾ ਕੁਝ ਕਰਕੇ ਗਾਇਜ਼ ਆ ਇੰਨਾ ਕੁ ਲੱਗਿਆ ਨਾਲ। ਹੈਂ?
ਇੰਨਾ ਕੁ ਤਾਂ ਰੰਗ ਵੀ ਵਿਖਾਉਣਾ ਸੀ, ਆਇਆ ਸੀ।
ਹਾਂ, ਚਲੋ ਕੋਈ ਨਹੀਂ।
ਲਓ ਜੀ।
ਸਾਹਮਣੇ ਦਾ ਟਾਈਮ ਹੈ।
ਪੁਰਾਣੇ ਡਰਾਈਵਰ ਤੋਂ ਨਹੀਂ ਗੱਲ ਬਣੀ, ਨਵੇਂ ਡਰਾਈਵਰ ਦੀ ਵਾਰੀ ਆ ਗਈ।
ਆਹ ਤਾਂ ਲੱਗਿਆ ਰਹਿੰਦਾ।
ਕਿਹੜਾ? ਹਾਂ, ਹਾਂ। ਓਏ ਓਏ ਓਏ, ਗਲਤ ਗੇਅਰ ਪਾਤਾ। ਚੱਲ ਜਾਣ ਦੇ, ਜਾਣ ਦੇ, ਬਸ ਹੋਰ ਜਾਣ ਦੇ। ਬਸ ਜਾਣ ਦੇ ਥੋੜ੍ਹਾ ਜਿਹਾ, ਬਸ। ਲਿਫਟ ਚੱਕ ਦੇ ਫੁੱਲ ਸਟਾਰਟ ਤੇ ਹੀ। ਦੋਵੇਂ ਹੀ, ਦੋਵੇਂ ਹੀ। ਬਸ ਕਰ। ਬਾ ਆਇਆ ਫਿਰ। ਆਇਆ ਫਿਰ ਬੋਲੀਏ। ਆਹੋ ਆਇਆ ਬਸ। ਇਹਨੂੰ ਹਾਂ ਵਿਚਾਲੇ ਕਰਦੇ ਕਰਦੇ। ਬਾ ਇੱਧਰਲੇ ਤੇ ਕਰ ਹੁਣ।
ਬਸ ਕਰਦਾ ਬੰਦ। ਲਓ ਜੀ, ਆਪਾਂ ਕਰਾਇਆ ਦਿੱਤਾ ਵਾਸ਼। ਚੱਲ। ਫੇਰ ਤਾਸ਼ ਚੱਲ ਪਈ।
ਹੁਣ ਕਿਹੜਾ ਪੈ ਗਿਆ?
ਪਹਿਲਾ।
ਅੱਛਾ, ਮੈਂ ਕਿ ਪਿੱਛੇ ਨੂੰ ਪਹਿਲਾਂ ਪੈਂਦਾ। ਅੱਗੇ ਤੀਜਾ ਪੈ ਗਿਆ ਸੀ।
ਇਹਦੇ ਥੱਲੇ ਤੀਜਾ ਆਣਾ। ਇਹਦੇ ਨਾਲ ਹੀ ਅਗਲੇ ਬੰਨੇ ਦੂਜਾ।
ਪੈਰ ਵਾਲੀ ਰੇਸ ਨਹੀਂ ਹੈਗੀ ਇਹਦੇ।
ਹੈਗੀ ਨਹੀਂ।
ਉਹ ਫਿਰ ਗਾਇਸ, ਤਾਂ ਹੀ ਮੈਂ ਵੱਡੇ ਸੰਦ ਚਲਾਏ ਹੋਏ ਨੇ ਨਾ।
ਹੁਣ ਦੂਜਾ ਪਿੱਛੇ। ਪਿੱਛੇ। ਇਹ ਪਤਾ ਨਹੀਂ ਖੜਾ ਕਿਉਂ ਹੁੰਦਾ, ਵਿਚਾਲੇ ਰੱਖਿਆ ਕਰ ਪੈਰ ਦੋਵਾਂ ਦੇ।
Yeah guys, baby.
ਤੇ ਕਰਿਆਨਾ ਸਟੋਰ ਤਾਂ ਆਪਣਾ ਬੰਦ ਪਿਆ। ਆ ਗਿਆ ਲੱਭੂ ਦਾ ਕਰਿਆਨਾ ਸਟੋਰ।
ਲਓ ਜੀ।
ਲੱਭੂ ਕਿੱਥੇ ਗਿਆ ਸੱਚ?
ਪਹਿਲਾਂ ਤਾਂ ਸੈਂਟਰ ਗਿਆ ਸੀ, ਹੁਣ ਦਾ ਪਤਾ ਨਹੀਂ। ਚਾਹ ਨਾਲ ਕਰੀਮ ਵਾਲੇ ਬਿਸਕੁਟ ਚੈੱਕ ਕਰੋ। ਹੌਲੀ, ਹੌਲੀ, ਹੌਲੀ। ਆਓ ਬਾਈ, ਪਿੰਡ ਦਾ ਪਤੰਗਬਾਜ਼ੀ ਵੀ ਚੱਲੀ ਜਾਂਦੀ ਹੈ। ਅੱਛਾ, ਆਪਸ ਚ ਹੀ ਲੱਗੇ ਖੜੇ ਜੇ। ਇੱਕ ਆ ਰਹੀ, ਇੱਕ ਆ ਰਹੀ। ਹੁਣ ਦੇਖੋ ਕੀ ਬਣਦਾ।
ਓ ਤੂੰ ਨਾ ਕਟਾਈਂ ਬਈ ਯਾਰ। ਇੱਕ ਢਿੱਲ ਮਾਰਨੀ, ਕੱਸ ਮਾਰਨੀ ਇਹਨਾਂ ਦਾ।
ਥੱਲੋਂ ਕੱਸ ਮਾਰ ਦੇ, ਇਹਨਾਂ ਨੂੰ ਮਾਰਨਾ ਸੀ। ਓ ਜੱਸੀ ਨੇ ਡਾਲੀ
ਅੱਛਾ ਯਾਰ, ਇੱਕ ਮਿੰਟ ਯਾਰ, ਤੂੰ ਕਦੋਂ ਦਾ ਸਵੇਰ ਦਾ ਲੱਗਾ ਖੜਾ ਗਾ।
ਤੂੰ ਨਹੀਂ ਵਿੱਚ ਆਇਆਗਾ? ਐਵੇਂ ਨਹੀਂ ਆਇਆ।
ਕੀ ਪਤਾ ਕੱਟੀ ਜਾਏ ਉਦੋਂ ਨੂੰ।
ਦੋ ਟੁੱਟ ਗਈ ਉਹਨਾਂ ਦੀ।
ਲਓ ਜੀ, ਕੱਚੀ ਡੋਰੀ ਆ ਤੁਹਾਡੀ। ਇੱਥੇ ਰੱਖ। ਚੋਬਰ। ਸਨੈਪ। ਇਹ ਇੱਥੇ ਰੱਖ, ਇੱਥੇ ਰੱਖ।
ਟੰਗ ਤਾਂ ਉੱਚੀ ਕਰਨੇ, ਉਹ ਭੈਣ ਚੋ, ਉਹ ਲੱਗ ਚੱਲੇ।
ਗਾਲ ਨਹੀਂ ਕੱਢਣੀ।
ਨਾ, ਨਾ ਦੇ ਚੱਕਰ ਚ।
ਘਰੋਂ ਘਰੇ ਚੱਕਦਾ।
ਨਾ, ਤੂੰ ਚੁਕਾਏਂਗਾ, ਡੋਰ ਵੀ ਚੁਕਾਏਂਗਾ।
ਨਹੀਂ।
ਚੱਕ ਲੈ, ਖੜੀ ਆ, ਚੱਲ।
ਪੂਰਾ ਪੂਰਾ ਇੱਕ ਘਰੇ ਹੋਰ।
ਮੈਂ ਹੀ।
ਕੱਟਤੀ ਬਈ, ਕੱਟਤੀ ਮੁੰਡੇ ਨੇ, ਘਰੋਂ ਹੀ ਕੱਟਤੀ। ਉਹ ਵੇਖੋ।
ਫਿਰ ਛੱਡ, ਛੱਡ।
ਉਹ ਵੇਖੋ ਮੁੰਡੇ ਖੜੇ ਹੋਏ।
ਕਰਾ ਦੀ ਨਾ ਬੇਇੱਜ਼ਤੀ, ਐ ਬੇਇੱਜ਼ਤੀ ਹੋ ਗਈ ਤੇ ਬਸ ਫਿਰ।
ਗਰਾਊਂਡ ਕਿੰਨੇ ਜਾਣਾ?
ਚਲੋ ਚੱਲੀਏ।
ਜੱਸੀ ਤਾਂ ਹੈ ਨਹੀਂ ਉਹਦਾ ਭੂਏ। ਲਓ ਜੀ, ਸਵੇਰ ਤੋਂ ਸ਼ਾਮ ਹੋ ਗਈ ਹੈ, ਤੁਸੀਂ ਲਾਈਟ ਤੋਂ ਵੇਖ ਸਕਦੇ ਜੀ। ਹੁਣ ਅਸੀਂ ਗੇਮ ਗੂਮ ਖੇਡ ਕੇ ਵਿਹਲੇ ਹੋਏ ਆ ਚੋਬਰ। ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ, ਠੀਕ ਹੈ, ਚਲੋ ਜੀ। ਲਓ ਜੀ, ਫਿਰ ਕੀ ਹੋ ਗਿਆ ਜੇ ਤੁਸੀਂ ਕੁਲਚੇ ਨਹੀਂ ਖਵਾਏ ਤਾਂ?
ਹਾਂ।
ਮੈਂ ਖਵਾਵਾਂ ਗਾਇਜ਼, ਕੋਈ ਚੱਕਰ ਨਹੀਂ। ਲਓ ਗਾਇਜ਼, ਚੈੱਕ ਕਰੋ, ਰੋਟੀ ਆ ਚੁੱਕੀ ਹੈ, ਦਾਲ, ਗੋਭੀ, ਸਾਗ। ਹੁਣ ਕੀ ਕੁਛ ਖਾਵੇ ਬੰਦਾ, ਹੈਂ? ਹੁਣ ਇਹਨਾਂ ਨੂੰ ਥੋੜੀ ਪਤਾ ਮੈਂ ਕੁਲਚਾ ਵੀ ਖਾ ਆਇਆ, ਮੈਨੂੰ ਤਾਂ ਇੰਨੀ ਭੁੱਖ ਨਹੀਂ ਹੈਗੀ। ਚਲੋ।